ਥੋੜਾ ਇਸ ਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਮੈਂ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਰੇ ਵੋਟਰਾਂ ਸਪੋਰਟਰਾਂ ਦਾ ਔਰ ਵਿਸ਼ੇਸ਼ ਤੌਰ ਤੇ ਹਲਕਾ ਗੜ੍ਹਸ਼ੰਕਰ ਦੇ ਸਾਰੇ ਵੋਟਰਾਂ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਮਾਣਯੋਗ ਸਾਡੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਕੰਗ ਸਾਹਿਬ, ਉਹਨਾਂ ਨੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਜਿਹੜਾ ਲੋਕ ਸਭਾ ਦੇ ਵਿੱਚ ਭੇਜਿਆ। ਔਰ ਇਹਦੇ ਨਾਲ ਹੀ ਹੁਸ਼ਿਆਰਪੁਰ ਤੋਂ ਸਾਡੇ ਡਾਕਟਰ ਰਾਜਕੁਮਾਰ ਜੀ ਔਰ ਸੰਗਰੂਰ ਤੋਂ ਜਿਹੜੇ ਨੇ ਸਾਡੇ ਮੀਤ ਹੇਅਰ ਜੀ, ਉਹਨਾਂ ਨੂੰ ਵੀ ਮੁਬਾਰਕਬਾਦ ਵਧਾਈ ਦਿੰਦੇ। ਔਰ ਵਿਸ਼ੇਸ਼ ਤੌਰ ਤੇ ਅਸੀਂ ਜਿਹੜੇ ਆਪਣੇ ਹਲਕੇ ਦੇ ਵੋਟਰ ਸਪੋਰਟਰ ਆ, ਸਾਰੀਆਂ ਪਾਰਟੀਆਂ ਦੇ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਸ਼ਾਂਤੀ ਦੇ ਨਾਲ ਪੰਜਾਬ ਵਿੱਚ ਇਲੈਕਸ਼ਨ ਹੋਇਆ। ਇਲੈਕਸ਼ਨ ਦਾ ਜਿਹੜਾ ਮੂਡ ਸੀਗਾ ਬੜਾ, ਕਿਉਂਕਿ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਵੱਖ-ਵੱਖ ਜਿਹੜੇ ਇਲੈਕਸ਼ਨ ਹੁੰਦੇ ਆ, ਸਰਕਾਰਾਂ ਕਈ ਤਰ੍ਹਾਂ ਦਾ ਜਿਹੜਾ ਤੰਤਰ ਚਲਾਉਂਦੀਆਂ ਨੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਇਲੈਕਸ਼ਨ ਕਰਵਾ ਕੇ ਇਹ ਜਿਹੜਾ ਸੁਨੇਹਾ ਦਿੱਤਾ ਕਿ ਆਮ ਲੋਕ ਜਿਹੜੇ ਆ ਬੜੇ ਖੁਸ਼ ਨੇ।
ਅੱਛਾ, ਅੱਜ ਮੀਟਿੰਗ ਮੀਟਿੰਗ ਅੱਜ ਹੋਈ ਹੈ, ਮੀਟਿੰਗ 'ਚ ਕੀ ਕੀ ਗੱਲ ਹੋਈ?
ਸਰ, ਹੋਰ ਮੰਥਨ ਕੀ ਹੋਇਆ ਜੀ? ਮਨ।
13-0 ਦਾ ਦਾਅਵਾ ਸੀ, ਲੇਕਿਨ 3 ਤੇ ਸਿਮਟ ਕੇ ਰਹਿ ਗਏ, ਕੋਈ ਮੰਥਨ?
ਪਿਛਲੀ ਵਾਰ ਮੈਂਬਰ ਪਾਰਲੀਮੈਂਟ ਇੱਕ ਸਨ, ਐਤਕੀ ਤਿੰਨ ਬਣੇ ਨੇ। ਪਹਿਲਾਂ 7 ਨਾਲ ਜਿਹੜੇ ਸਾਡੇ ਰਾਜ ਸਭਾ ਦੇ ਮੈਂਬਰ ਨੇ, 10 ਹੋ ਗਏ ਨੇ। ਪੰਜਾਬ ਦੇ ਜਿਹੜੀ ਆਵਾਜ਼ ਹੈ ਉਹ ਲੋਕ ਸਭਾ ਦੇ ਵਿੱਚ ਵੀ ਔਰ ਵਿਧਾਨ ਸਭਾ ਦੇ ਵਿੱਚ ਵੀ ਗੂੰਜੂਗੀ, ਇਹ ਸਾਨੂੰ ਉਮੀਦ ਹੈ, ਕਿਉਂਕਿ ਸਾਡੇ ਜਿਹੜੇ ਬੁਲਾਰੇ ਜਿੱਤੇ ਨੇ ਉਹ ਬੜੇ ਵਧੀਆ ਨੇ ਔਰ ਪੜ੍ਹੇ ਲਿਖੇ ਨੇ ਔਰ ਪੰਜਾਬ ਦੀ ਜਿਹੜੀ ਨਬਜ਼ ਹੈ ਉਹਨੂੰ ਜਾਣਦੇ ਨੇ। ਔਰ ਇਹਦੇ ਨਾਲ ਅੱਜ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਸੀਐਮ ਸਾਹਿਬ ਨੇ ਜਿਹੜੇ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਅਸੀਂ ਵਾਅਦੇ ਕੀਤੇ ਆ ਉਹਨਾਂ ਬਾਰੇ ਚਰਚਾ ਹੋਈ ਹੈ ਕਿ ਕਿੱਥੇ ਕਿੱਥੇ, ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਵੀ ਆ ਰਿਹਾ, ਕਿਸੇ ਨੂੰ ਕੋਈ ਬਿਜਲੀ ਦੀ ਦਿੱਕਤ ਨਾ ਆਵੇ, ਜਿਹੜੇ ਐਨਓਸੀ ਦੇ ਇਸ਼ੂ ਨੇ ਜਾਂ ਲੋਕਾਂ ਦੇ ਜਿਹੜੇ ਆਮ ਪਿੰਡਾਂ ਦੇ ਵਿੱਚੋਂ ਜਿਹੜੀ ਆਵਾਜ਼ ਨਿਕਲ ਕੇ ਆਈ ਹੈ ਕਿ ਉਹਨਾਂ ਦੇ ਦੁੱਖ ਦਰਦ ਕੀ ਹੈ, ਉਹਨਾਂ ਨੂੰ ਦੂਰ ਕਰਨ ਦੇ ਲਈ ਅੱਜ ਸੀਐਮ ਦੇ ਸਾਹਿਬ ਨਾਲ ਡਿਸਕਸ ਹੋਏ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਸਾਰੇ ਪੂਰੇ ਕਰਾਂਗੇ। Thank you.
Election ਤੋਂ ਬਾਅਦ ਕਹਿੰਦੇ ਕੱਟ ਲੱਗਣ ਲੱਗੇ ਨੇ ਜ਼ਿਆਦਾ ਜੀ, ਬਿਜਲੀ ਦੇ ਕੱਟ ਲੱਗ ਰਹੇ ਇਲੈਕਸ਼ਨ ਤੋਂ ਬਾਅਦ।
ਕਿੱਦਾਂ ਜੀ? ਨਹੀਂ ਨਹੀਂ, ਇਲੈਕਸ਼ਨ ਤੋਂ ਬਾਅਦ ਨਹੀਂ। ਤੁਸੀਂ ਦੇਖਿਆ ਕਿ ਕੱਲ੍ਹ ਵੀ ਸ਼ਾਮ ਜਿਹੜੀ ਹੈ ਕਾਫੀ ਹਨੇਰ ਝੱਖੜ ਜਿਹੜਾ ਝੁੱਲਿਆ, ਜਿਹਦੇ ਨਾਲ ਕਾਫੀ ਜਿਹੜਾ ਬਿਜਲੀ ਦੀ ਲਾਈਨਾਂ ਡੈਮੇਜ ਵੀ ਹੋਈਆਂ। ਕੱਟ ਕੋਈ ਨਹੀਂ ਲੱਗ ਰਿਹਾ, ਜਿਹੜੀ ਰਿਪੇਅਰ ਵਗੈਰਾ ਉਹ ਚੱਲਦੀ ਹੈ। ਹੁਣ ਅੱਗੇ ਝੋਨੇ ਦਾ ਸੀਜ਼ਨ ਆਉਣਾ, ਲੋਕਾਂ ਨੇ ਵੋਟ ਵੀ ਤਕੜੇ ਹੋ ਕੇ, ਕਿਉਂਕਿ ਨਵਾਂ ਸ਼ਹਿਰ, ਗੜ੍ਹਸ਼ੰਕਰ, ਬੰਗਾ, ਬਲਾਚੌਰ ਬਹੁਤ ਵੱਡੇ ਜਦੋਂ ਆਪਾਂ ਇਕੱਠ ਹੋਏ, ਲੋਕਾਂ ਨੇ ਹਮੇਸ਼ਾ ਇਹ ਗੱਲ ਕਹੀ ਹੈ ਕਿ ਸਾਡੇ ਜਿਹੜੇ ਜਨਰੇਟਰ ਆ ਉਹਨਾਂ ਨੂੰ ਜੰਗ ਲੱਗ ਗਿਆ, 24-24 ਘੰਟੇ ਜਿਹੜੀ ਬਿਜਲੀ ਆ ਲੋਕਾਂ ਨੂੰ, ਕਿਸਾਨਾਂ ਨੂੰ ਮਿਲੀ ਹੈ।
ਅੱਛਾ ਰੋੜੀ ਸਾਹਿਬ, ਜਿਹੜਾ 10 ਸੀਟਾਂ ਤੇ ਨਹੀਂ ਜਿੱਤੇ, ਉਹਦੇ ਤੇ ਕੋਈ ਮੰਥਨ ਦੀ ਗੱਲਬਾਤ ਹੋਈ ਹੈ ਕਿ ਮੰਥਨ ਕੀਤਾ ਜਾਊਗਾ?
Thank you. ਨਹੀਂ, ਜਿੱਤੇ ਨਹੀਂ, ਸਾਰੀਆਂ ਸੀਟਾਂ ਆਪਾਂ ਜਿਹੜੇ ਆ ਬੜੇ ਵਧੀਆ ਲੋਕਾਂ ਨੇ ਜਿਹੜਾ ਰਿਸਪੌਂਸ ਦਿੱਤਾ, ਕਿਉਂਕਿ ਕਈ ਪਾਸੇ ਕਈ ਤਰ੍ਹਾਂ ਦੀ ਕਈ ਗੱਲਾਂ ਹੋ ਜਾਂਦੀਆਂ, ਕਈ ਵਾਰ ਕੋਈ ਕੰਪੇਨਿੰਗ ਵਿੱਚ ਕੋਈ ਜਿਹੜੀਆਂ ਪੰਜਾਬ ਸਰਕਾਰ ਦੀਆਂ ਗੱਲਾਂ ਨੇ ਉਹ ਦੱਸਣ ਵਿੱਚ ਕੋਈ ਕਮੀ ਰਹਿ ਗਈ ਹੋਊਗੀ, ਪਰ ਸਾਡੇ ਆਵਾਜ਼ ਦੇ ਵਿੱਚ ਜਿਹੜੇ ਆ ਲੋਕਾਂ ਨੇ ਬੜੇ ਡਟ ਕੇ ਸਾਥ ਦਿੱਤਾ।
ਕੀ ਕਾਰਨ ਕੀ ਰਹੇ ਉਹਦੇ?
ਸਾਰੇ ਲੋਕਾਂ ਦਾ ਬੜਾ ਬੜਾ ਧੰਨਵਾਦ ਕਰਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।